ਸ਼੍ਰੀ ਹਰਿ ਮੰਦਰ ਫੇਸ 5 ਦੇ ਸਥਾਪਨਾ ਦਿਵਸ ਮੌਕੇ ਤੇ ਮੰਦਰ ਵਿੱਚ ਕਰਾਈ ਜਾ ਰਹੀ ਸ਼੍ਰੀਮਦ ਭਾਗਵਤ ਕਥਾ ਦੇ ਅੱਜ ਤੀਸਰੇ ਦਿਨ ਸ਼ਰਧਾਲੂਆਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਮੰਦਰ ਭਾਗਵਤ ਸੁਣਨ ਲਈ ਪਹੁੰਚ ਕੀਤੀ ਇਸ ਮੌਕੇ ਦੇ ਉੱਤੇ ਮੁਹਾਲੀ ਦੇ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਅਤੇ ਫੇਸ 5 ਦੇ ਕੌਂਸਲਰ ਮੈਂ ਮਬਲਜੀਤ ਕੌਰ ਖਾਸ ਤੌਰ ਤੇ ਪਹੁੰਚੇ ਅਤੇ ਮੰਦਰ ਕਮੇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ اب برت جی اتن دے بچارے کرنے لگے میرے کیسے ہوگا جو سارا جو اسی کے لیے کہاں میرے ہاتھ کیسے ہوگا کیا ہوگا اسی سمے جو ہے اسی کی یاد میں اس دن کی یاد میں ہی برت جی نے اپنے پرا کا تیاگ کر مرتے سمیں تمہاری جہاں بدلی جا رکھی ہوگی اچھی بھگوان کے طرف اگر مرتے ہوتی جائے گی تو بھگوان کی جائے گی اور اگر جو ਪਾਲ ਗੁੰਡਲੇ ਦੰਡ ਪਾਣੀ ਅੰਨੇ ਚੀਜ਼ੋ ਪੀ ਜਾਏ ਦੂਰ ਕੇ ਨਜ਼ਰ ਨੇ ਜਦ ਭਗਤ ਜੀ ਕੇ ਜਿਹੜੇ ਕਿਵਲ ਮਿਰਿਕਾ ਬਜਾਇਆ ਥਾ ਆਉ ਜੋ ਹੈ ਮੇਰੀ ਕਮਸ਼ੀਦਾ ਲੇਕਿਨ ਪੂਰਵ ਜਨਮ ਦੇ ਕਰਮ ਸੁਰੂ ਕਰਮ ਜੋ ਹੈ ਮੇਰੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਤੋਂ ਬਹੁਤ ਵੱਡੀ ਜ਼ਿੰਮੇਵਾਰੀ ਇਸ ਮੰਦਿਰ ਦੀ ਮਦਨ ਜੀਦਰ ਸਾਡੇ ਜਿਹੜੇ ਪ੍ਰੈਸਿਡੈਂਟ ਕੋ ਐ ਪ੍ਰਧਾਨ ਜੀ ਪੂਰੀ ਟੀਮ ਕੋ ਮੈਨੂੰ ਲੱਗਦਾ ਹੈ ਕਿ ਮਿਲਣ ਕਦੇ ਵੀ ਤੁਸੀਂ ਜੀ ਆਉਣਾ ਸੋ ਅੱਜ ਪਰਮਾਤਮਾ ਕਹਾਣੀ ਦੇ ਵਿੱਚ ਤੁਹਾਨੂੰ ਮੌਕਾ ਮਿਲਿਆ ਸੋ ਇਹ ਹਫਤਾ ਦੀ ਕਹਾਣੀ ਹੈ ਰਹੀ ਆ ਅ ਸੰਧਿਆ ਦਿਨ ਸੀਗਾ ਮੈਨੂੰ ਲੱਗਿਆ ਤੁਸੀਂ ਸ਼ਾਮ ਨੂੰ ਆਓ ਇਹਨੇ ਇੱਕ ਛੋਟੀ ਜਿਹੀ ਆਪਣੀ ਨਿਮਾਨ ਵੀ ਰੱਖੀ ਆ ਤੇ ਲੱਗਦਾ ਹਾਲੇ ਵਿੱਚ ਏਸੀ ਵੀ ਕਾਟ ਆ ਜੀ ਇਹ ਕੇਸੀ ਮੈਂ ਤਾਂ ਮਜੂਰਤ ਦੀ ਲਗਵਾਉਣਗੇ ਇਹ ਕੇਸੀ ਮੈਨ ਲਗਵਾਉਣਗਾ ਮੈਂ ਸਮਝਦਾ ਕਿ ਜੋ ਕਿ ਹੈ ਬੜਾ ਸ਼ੋਭਾ ਸੀਗਾ ਤੇ ਮੈਨੂੰ ਕੁਝ ਹੋਰ ਵੀ ਕਹਿੰਦੇ ਮੈਂ ਪੂਰਾ ਕਰਕੇ ਜਾਣਾ ਸੀ ਕਾਰਨ ਇਸ ਇਸ ਇਹਨਾਂ ਸੀ ਉਸ ਮਜ਼ਦੂਰ ਤੋਂ ਮੈਂ ਸਮਝਦਾ ਜੀ ਅਸੀਂ ਅੱਜ ਕੁਝ ਹੈਗੇ ਆ ਇਸ ਮੰਦir ਦੀ ਬਕਾਇਦਤਾ ਐਤੋਂ ਹਮੇਸ਼ਾ ਅਸ਼ੀਰਵਾਦ ਲੈ ਕੇ ਜਾਈਦਾ ਔਰ ਹਮੇਸ਼ਾ ਕਾਮਯਾਬ ਹੋਈਦਾ ਸੋ ਅੱਜ ਵੀ ਉਸ ਤਰ੍ਹਾਂ ਹੀ ਅਸ਼ੀਰਵਾਦ ਲੈਣ ਆਏ ਆ ਔਰ ਮੈਂ ਸਮਝਦਾ ਜੋ ਮੇਰੀ ਕੱਲੇ ਦੀ ਮਨੋਗਾਮਨਾ ਨੂੰ ਜੋ ਸੰਪੂਰਨ ਹੀ ਆਈ ਆ ਔਰ ਹਰ ਵੀ ਮਨੋਗਾਮਨਾ ਪੂਰੀ ਹੋਊਗੀ ਔਰ ਅਸੀਂ ਸੱਚੇ ਦਿਲੋਂ ਖਰੇ ਸੇਵਾ ਕਰਦੇ ਆ ਸਭ ਲੋਕ ਇੱਥੇ ਆ ਕੇ ਮਨੋ ਰਲਿਆ ਪੀੜੀ ਸਰ ਦਾਨ ਕਰਤਾ ਵੀ ਆਥੇ ਦਾਨ ਦਿੰਦੇ ਆ ਜਿੱਥੇ ਦਾਨ ਦਾ ਦਿੱਖਦਾ ਹੈ ਸਰ ਦੇ ਤੁਹਾਨੂੰ ਲੱਗਦਾ ਹੈ ਕਿ ਇਸ ਮੰਦਿਰ ਚ ਇੱਕ ਇੱਕ ਪੈਸਾ ਦਾਨ ਕੀਤਾ ਹੋਇਆ ਸਹੀ ਤਰੀਕੇ ਨਾਲ ਲੱਗਦਾ ਹੈ ਮੈਂ ਕਹਾਂ ਜੀ ਜਿਹੜੀ ਹਰਿ ਜੀ ਮਨੋਤਾਵਾਣਾ ਪੂਰੀ ਕਾਹੀ ਹੋ ਗਈ ਹੈ ਕਿ ਹਰ ਇੱਕ ਬੰਦੇ ਕੰਮ ਕਰਦਾ ਹੈ ਹਰ ਇੱਕ ਬੰਦੇ ਸੇਵਾ ਬੰਦੇ ਕਰਦਾ ਇੱਥੇ ਆ ਕੇ ਕਰੋ ਆਪਣੇ ਨੂੰ ਪੋਜ਼ਿਟਿਵਿਟੀ ਫੀਲ ਹੁੰਦੀ ਹੈ ਤੁਸੀਂ ਈਵਨ ਇਹ ਕਰ ਲੋਗੇ ਜੀ ਸੰਗਤ ਜੀ ਕਮੇਟੀ ਹੈਗੀ ਆ ਮੰਦਿਰ ਕਮੇਟੀ ਪ੍ਰਧਾਨ ਜੀ ਸੈਕਟਰੀ ਸਾਹਿਬ ਗੁਜਾਨ ਜੀ ਸਾਹਿਬ ਮਾਡਮ ਜੀ ਜੀ ਪਰ ਇਹ ਮੇਰੇ ਘਰੇ ਵੀ ਆਉਂਦਾ ਨਾ ਮੇਰੇ ਘਰੇ ਵੀ ਪੋਜ਼ਿਟਿਵਿਟੀ ਆ ਜਾਂਦੀ ਆ ਮੈਂ ਉਹ ਕਿਹਾ ਕੁਛੋ ਲਾਸਟ ਟਾਈਮ ਗਏ ਸੀ ਮੈਂ ਕਹਿੰਦੀ ਤੁਸੀਂ ਮੇਰੇ ਘਰੇ ਗ੍ਰਾਮ ਮਾਰਕ ਜਰੂਰ ਆਇਆ ਕਰੋ ਤੋਂ ਦੇ ਆਉਣ ਨਾਲ ਤਾਂ ਵਿੱਚ ਵੀ ਰੌਣਕ ਖੜ ਹੋ ਜਾਂਦੀ ਆ ਸੋ ਮੈਂ ਇਸ ਕਮੇਟੀ ਦਾ ਔਰ ਪੂਰਾ ਧੰਨਵਾਦ ਵੀ ਕਰਦਾ ਔਰ ਮੈਂ ਅਸ਼ੀਰਵਾਦ ਲੈ ਕੇ ਮੇਜਰ ਜਨਾ ਔਰ ਹਮੇਸ਼ਾ ਕਾਮਯਾਬ ਹੋਣ ਪੂਰਾ ਜੀਓ ਅਸੀਂ ਹੈਗੇ ਆ ਤੇ ਇਹ ਮੰਦਰਾਂ ਦੀ ਬਦੌਲਤ ਸਰ ਸਿੱਧੂ ਫੈਮਿਲੀ ਹਰ ਤਰ੍ਹਾਂ ਦੇ ਮਤਲਬ ਮੰਦਰਾਂ ਚ ਇਸ ਤਰ੍ਹਾਂ ਦੇ ਸਹਿਯੋਗ ਕਰਦੀ ਆ ਆਂਦੀ ਵੀ ਰਹਿੰਦਾ ਹੈ ਵੱਡੇ ਪੱਧਰ ਤੇ ਵੀ ਮੈਂ ਕਰਦੇ ਆ ਕਦੋਂ ਵੀ ਸੇਵ ਕਰਣਗੇ ਦੇਖੋ ਗੱਲ ਇਹ ਕਿ ਅਸੀਂ ਆਪਣੇ ਆਪ ਕੁਛ ਨਹੀਂ ਹੈਗੇ ਜੋ ਅਸੀਂ ਹੈਗੇ ਆ ਇਹ ਮੰਦਰਾਂਾਂ ਦੀ ਬਦੌਲਤ ਅਸੀਂ ਸੇਵਾ ਕਰਦੇ ਆ ਤੇ ਇਹ ਵੀ ਸਾਡੀ ਸਮਰਥਾ ਬਖਸ਼ੀ ਆ ਇਸੇ ਮੰਦਿਰ ਦੀ ਭਗਵਾਨ ਰਾਮ ਦੀ ਕਿਰਪਾ ਹੋਵੇਗੀ ਆ ਕਾਫੀ ਸੇਵਾ ਕਰਦੇ ਆ ਆਪਣੇ ਆਪ ਦੇ ਵਿੱਚ ਅਸੀਂ ਖੁਸ਼ੀ ਹਾਂਗੇ ਸਿੱਧੂ ਫੈਮਿਲੀ ਆ ਤਾਂ ਉਹ ਭਗਵਾਨ ਰਾਮ ਕਰ